ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਰਾਮਪੁਰਾ ਫੂਲ ਸਾਰਾ, ਇਹਨਾਂ ਸਲਾਪੁਰਾ ਪਿੰਡ ਪੈਂਦਾ, ਵਿਚਾਲੇ ਪਿੰਡ ਆਪਣਾ।
ਓਕੇ ਬਾਈ, ਮੋਬਾਈਲ ਨੰਬਰ?
9024976052 ਬਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾ, ਕਿਹੜਾ ਸੂਆ ਸੂਈ ਹੈ?
ਬਾਈ ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਵੀਰੇ?
ਇਹ ਰਾਤ ਦੀ ਸੂਈ ਵੈੜ ਆ, ਜੇਰ ਜੂਰ ਦੀ, ਭਾਰ ਭੂਰ ਦੀ ਨਾ, ਸਾਰਾ ਗਾਂ ਦੀ ਗਾਰੰਟੀ ਉਹ ਦੋਨਾਂ ਦੀ ਵੀ ਆਪਣੀ ਫੁੱਲ। ਤਿੰਨਾਂ ਮਗਰੀ ਵੱਛੀਆਂ। ਹੋਰ ਵੱਡੀ ਖਾਸ ਗੱਲ ਆ।
ਬੱਚਾ ਦਿਖਾ ਦਈਏ ਪਹਿਲਾਂ।
ਬੱਚਾ ਬਹੁਤ ਕੁਆਲਿਟੀ ਬਹੁਤ ਆ ਬਾਈ ਵੱਛੀ ਦੀ, ਫੁੱਲ ਜ਼ਿਆਦਾ ਹੀ ਆ, ਰੰਗ ਕਾਲਾ।
ਚਮਕ ਚਮਕ ਦੇ।
ਹਾਂ, ਕੁਆਲਿਟੀਆਂ ਫੁੱਲ ਆ ਵੱਛੀਆਂ।
ਸਹੀ ਗੱਲ ਆ।
ਲੇਵਾ ਹੀ ਦਿਖਾਏ ਡਾਕਟਰ ਪਹਿਲਾਂ ਮੂਹਰੋਂ ਵੈੜ ਦਾ, ਕਿੱਥੋਂ ਸਟਾਰਟਿੰਗ ਆ।
ਬਾਈ ਬਹੁਤ ਸੋਹਣਾ ਅਡਰ।
ਨਾੜਾਂ ਦੇਖ ਕਿਹੋ ਜਿਹੀਆਂ।
ਨਾੜ ਤੇ ਪੂਰੀ ਵਿੱਥੀ ਤੇ ਮੁੱਠੀ ਵਾਲਾ।
ਬਹੁਤ ਚੰਗੀ ਬਰੀਡ ਆ ਵੈੜ ਦੀ।
ਚਵਾਈ ਚੁਈ ਕਿਵੇਂ ਨਿਕਲੀ ਕਰਮ?
ਬਾਈ ਬਾਹਲੀ ਨਹੀਂ ਆਇਆ ਚੰਗੀ ਆ, 5-6 ਕਿਲੋ ਬੋਲਾ ਕੱਢਿਆ ਵੈੜ ਤੋਂ, ਤੁਰਿਆ ਨਹੀਂ ਜਾਂਦਾ।
ਦੀ ਆ ਹਨਾ ਬਾਈ?
ਤੁਰਿਆ ਨਹੀਂ ਜਾਂਦਾ, ਵਜਨ ਵਜਨ ਬੜਾ ਵੈੜ ਦਾ ਬਾਈ।
ਕਿਆ ਬਾਤ, ਪੂਰਾ ਪੰਡ ਵਾਲਾ।
ਇਧਰੋਂ ਦਿਖਾ ਦੇ ਕਿਹੋ ਜਿਹਾ ਲੇਵਾ ਫਿਰਦਾ ਬਾਈ।
ਕੱਦ ਚੰਗਾ, ਬਰੀਕੀ ਚ ਫੁੱਲ ਆ, ਦੁੱਧ ਵਾਲਾ ਪੀਸ ਆ ਕੁੱਲ ਮਿਲਾ ਕੇ ਕਿ ਨਹੀਂ?
ਬਾਈ ਇਹਨੇ ਕੰਡਿਆ ਦੁੱਧ ਦਿੱਤਾ ਮਾਲਕ ਦਾ 22 ਕਿਲੋ ਕਹਿੰਦੇ, ਆਪਾਂ 20 ਕਿਲੋ ਪਹਿਲੇ ਸੂਈ ਮੰਨਿਆ। ਮਾਲਕ ਕਹਿੰਦਾ 25 ਤੋਂ 22 ਕਿਲੋ ਦੁੱਧ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਲੇ।
ਠੀਕ ਆ।
22 ਕਿਲੋ ਗਾਰੰਟੀ ਵਾਲਾ ਦੁੱਧ ਬਹਿਣ ਦੇ ਦੇਣਾ। ਠੰਡੀ ਸੀ ਦੋਨਾਂ ਪਾਸੇ ਚਵਾਈ ਕਰਨਾ, ਮਸ਼ੀਨ ਲਾ ਲਾ ਭਾਵੇਂ ਹੱਥੀਂ ਚਵਾ ਲੈ, ਕੋਈ ਚੱਕਰ ਹੀ ਨਹੀਂ ਡਾਕਟਰ ਨਹੀਂ।
ਲੈ ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਥੱਬੇ ਦਾ ਲੇਵਾ ਬਾਈ ਯਾਰ ਲੈ। ਆ ਬਲ ਬੁਲ ਜਿਹੜਾ ਸਾਰੇ ਕੱਢੇ ਵੇ ਇਹਦੇ।
ਠੀਕ ਆ,
ਇੰਨਾ ਵਜਨ ਦਾ, ਕੁਆਲਿਟੀ ਬਾਹਲੀ ਆ ਬੈੜ ਦੀ।
ਸਹੀ ਗੱਲ ਆ ਬਾਈ।
ਵਜਨ ਵੁਜਨ ਕੱਦ ਕੁੱਦ ਫੁੱਲ ਆ ਬਾਈ ਯਾਰ।
ਬਰੀਡ ਫੁੱਲ ਆ, ਬਰੀਡ ਕਰਨੀ
ਦੁੱਧ ਵੀ ਦਿੰਦੇ ਆ ਮੰਗਾ ਵਰਗਾ ਜਮਾ ਫੇਰ ਦੇ ਕੇ।
ਬਰੀਕ ਵਾਲੀ ਆ, ਫੈਂਟ ਫੂੰਡ ਫੁੱਲ ਆਊ ਕਿ ਨਹੀਂ?
ਫੁੱਲ ਬਾਈ।
ਗਰਮੀ ਗੁਰਮੀ ਨਹੀਂ ਮੰਨਦੀ ਕਰਮ ਵਾਲੀ। ਬਾਕੀ ਤੋਰਾ ਤੂਰਾ ਚੈੱਕ ਕਰ ਲਓ, ਇੱਕ ਨੰਬਰ ਆ।
ਪੈਰਾਂ ਪੂਰਾ ਤੋਰਾ ਦੇ ਡਾਕਟਰ ਕਿਸੇ ਦਾ।
ਛੋਟੇ ਛੋਟੇ ਪੈਰ ਆ ਕਰਮ ਵਾਲੀ ਦੇ ਹਨਾ।
ਹਾਂ, ਠੰਡੀ ਇੰਨੀ ਲੈ ਜਾ ਡਾਕਟਰ, ਕਿੱਥੇ ਮਰਜ਼ੀ ਰੋਕ।
ਜਿੱਥੇ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਜਿਵੇਂ ਮਰਜ਼ੀ ਬਹਿ ਕੇ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਿ ਨਹੀਂ ਬਾਈ?
ਲੈ, ਪੰਪ ਹੀ ਆ ਥੱਲੇ ਦਾ ਯਾਰ,
ਲੇਵਾ ਲੂਵਾ ਬਾਹਲਾ ਚੰਗਾ ਯਾਰ ਕਰਮ ਵਾਲੀ ਦਾ।
ਬਾਹਲੀ ਚੰਗੀ ਡਾਕਟਰ ਲੈ ਥੱਲੇ ਦਾ ਯਾਰ।
ਤੇ ਮੁੱਲ ਕੀ ਆ ਜਾਇਜ਼ ਆ ਜੀ?
ਬਾਈ ਮੁੱਲ ਕਰਾਉਣ ਦਾ 80 85 ਲੋਕ ਕਰਦੇ ਆ ਜਾਂ ਵਿਕਦੀਆਂ ਬਹਿਣਾ ਇਹੋ ਜੀ ਆਹ ਮੁੱਲਾਂ ਜਿਹਾ ਪੈਣਾ। ਮੁੱਲ ਹੈਗਾ 75,000 ਜਿਹਦਾ ਮੁੱਲ ਕਰਾਉਣਾ, ਜਿਹੜਾ 67,000 ਰੁਪਏ ਲੈਣਾ ਬਾਈ ਉਦੋਂ ਛੋੜ ਮਰਜ਼ੀ ਦੀ 100 ਰੁਪਿਆ,
ਚੱਕ ਬਾਈ 67,000 ਚੋਂ ਬਾਈ ਕਹਿੰਦਾ ਮਰਜ਼ੀ ਤੇ ਛੋੜ।
ਜਿੱਥੇ ਆਲਾ ਮਰਜ਼ੀ ਚ ਦਿੱਲੀ ਕਰਿਆ ਹੋਵੇ ਪਹਿਲਾਂ ਯਾਰ, 10 ਪਿੰਡ ਘੁੰਮਿਆ ਹੋਵੇ ਯਾਰ, ਰੇਟ ਤੇ ਤਾਂ ਇਹ ਜੀ ਬੈਠ ਦੇ ਕਿਤੇ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਬਾਈ।
ਇਹੋ ਜਿਹਾ ਬਹਿਣਾ ਨਹੀਂ ਦੇਣਾ, ਇਹੋ ਜਿਹੇ ਰੇਟ ਦੇ ਦਾਂਗੇ ਕੁਆਲਿਟੀ ਨਾਲ। ਮਗਰ ਵੱਛੀਆਂ ਯਾਰ
ਮਗਰ ਵੱਛੀਆਂ ਬਾਈ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਰਜ਼ੀ ਆਈ ਬਹਿ ਜਾ ਹੈ।
ਬਹੁਤ ਨਿਆਣਾ ਪਾ ਨਾ ਪਾ ਯਾਰ, ਧਾਰਾਂ ਧੁਰਾਂ ਦਾ ਬੇਫਿਕਰ ਬਾਈ ਯਾਰ, ਜਵਾਕ ਸਿੱਖ ਲੈ ਭਾਵੇਂ
ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਬਾਈ ਕਹਿੰਦਾ। ਚਵਾਈ ਚੁਈ ਬਾਹਲੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਚਵਾਈ ਜੀ ਇੱਕ ਨੰਬਰ ਆ ਡਾਕਟਰ।
ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ ਹਨਾ।
ਕਿਆ ਬਾਤ ਆ, ਮੂਹਰਲੇ ਤੇ ਵੀ ਮਾਰ ਦੇ ਬਈ। ਲੈ ਬਾਕੀ ਠੰਡੀ ਇੰਨੀ ਆ, ਬੱਚਾ ਛੱਡਣਾ ਛੱਡ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ। ਚੋਣ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ। ਇੱਕ ਨੰਬਰ ਚੋਣ ਆ, ਇੱਕ ਨੰਬਰ।
ਚੁਆਈ ਚੂਈ ਦਾ ਡਾਕਟਰ ਬੜੀ ਚੰਗੀ ਆ ਬੈੜ।
ਬਾਕੀ ਆ ਮੁੱਲ ਨਹੀਂ ਮਿਲਣਾ ਕਹਿੰਦੇ ਬਾਈ।
ਹਾਂ ਬਈ,
ਜਮਾਂ ਖਿੱਚ ਕੇ ਜਾਇਜ਼ ਮੁੱਲ ਆ ਬਾਈ ਨੇ ਰੱਖਿਆ। ਤੇ ਲੇਵਾ ਦੇਖੋ, ਪੰਡ ਪੂਰਾ ਪੰਡ ਵਾਲਾ ਲੇਵਾ, ਫਾੜੀ ਵਾਲਾ ਆਰਡਰ ਕਰੀ।
ਬੜਾ ਚੰਗਾ ਜੁਗਾੜ ਬਈ ਯਾਰ, ਕੁਆਲਿਟੀ ਕੁਆਲਿਟੀ ਬਾਹਰ ਦੀ ਬਾਹਲੀ, ਇਧਰੋਂ ਦਿਖਾ ਦੇ ਕਹੇ ਜੀ ਕੁਆਲਿਟੀ ਆ,
ਉਹ ਦੇਖ ਉਤਰਿਆ ਹੀ ਨਹੀਂ। ਲੈ ਕਿਆ ਬਾਤ ਹੈ ਯਾਰ, ਬੜਾ ਫਿੱਟ ਫਿੱਟ ਲੇਵਾ ਪਿਆ। ਬਾਕੀ ਮੁੱਲ ਜਾਇਜ਼ ਹੈ।
ਜਮਾ ਜਾਇਜ਼ ਬਈ।
ਅੱਗੇ ਵੀਰੇ ਆ ਗਈ 2 ਨੰਬਰ, ਕਿਹੜਾ
ਇਹ ਵੀ ਦੂਜਾ ਸੂਆ ਬੈੜਾ ਵੀ ਬਰੀਡ ਵਾਲੀ, ਮਗਰ ਇਹਦੇ ਵੀ ਬੱਚੇ, ਇਹ ਵੀ ਕੱਲ ਦੀ ਸੂਈ ਆ, ਦੁਪਹਿਰ ਦੀ ਵੀ 2 ਵਜੇ ਦੀ।
ਬੱਚੀ ਬੜੀ ਚੰਗੀ ਹੈ ਨਾ, ਫਰੰਟ ਫਰੰਟ ਨਾਸਾਂ ਨੂਸਾਂ ਗੁਲਾਬੀ ਬੱਚੇ ਦੀਆਂ, ਕਿਆ ਬਾਤ।
ਬਹੁਤ ਕੁਆਲਿਟੀ, ਜੇਰ ਜੂਰ ਦੀ ਸਾਰਾ ਕੁਝ ਕੰਪਲੀਟ ਆ ਬਾਈ। ਬੱਚਾ ਬਹੁਤ ਚੰਗਾ, ਫੇਸ ਵੀ ਬਹੁਤ ਸੋਹਣਾ ਬੱਚਾ ਲੈ।
ਸਹੀ ਗੱਲ ਆ ਬਾਈ। ਤੇ ਸਹੀ ਗੱਲ ਆ।
ਬੈੜਾ ਆਪ ਵੀ ਬਹੁਤ ਠੰਡੀ ਸੀ ਲਾ ਬਾਈ ਯਾਰ, ਲੇਵੇ ਵਾਲੀ ਦੁੱਧ 20 ਕਿਲੋ ਕੰਡੇ ਵਾਲਾ ਦੇ ਦੇਣਾ ਬਾਈ ਇਹਨੇ।
ਓਕੇ, ਲੇਵਾ ਦੇਖੋ ਫਿੱਟ ਫਿੱਟ ਪਿਆ ਹੈਗਾ, ਬਹੁਤ ਸੋਹਣਾ ਆਰਡਰ ਬਾਈ, ਕਿਆ
ਲੈ ਫਿਟਿੰਗ ਵਾਲਾ ਲੇਵਾ ਦੇਖ ਕੇ ਲੇਵਾ ਲੈ, ਬਹੁਤ ਚੰਗਾ। ਇਧਰੋਂ ਦੇ ਡਾਕਟਰ, ਉਹਨੇ ਮੂਹਰੇ ਉਹਨੇ ਥਣ ਥੁਣ ਦਾ ਬੜਾ ਚੰਗਾ ਡਾਕਟਰ, ਮੁੱਠੀ ਵਾਲੀ ਚੁਆਈ ਆ ਥਣ ਦਾ,
ਪਾਣੀ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਕੀ ਬੱਚਾ ਮਗਰ ਬੱਚੀ ਹੈਗੀ, ਬੱਚੀ ਬਹੁਤ ਚੰਗੀ ਦਿੱਤੀ ਹੈ ਯਾਰ।
ਬਹੁਤ ਚੰਗੀ ਡਾਕਟਰ।
ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਵੈੜ ਆਪ ਵੀ ਬਹੁਤ ਚੰਗਾ, ਬਰੀਡ ਵਾਲੀ ਆ ਬੱਚੀ ਲੈ।
ਸਹੀ ਗੱਲ ਆ ਬਾਈ, ਬੜਾ ਪਿਆਰਾ ਫੇਸ ਆ ਨਾ, ਬੋਦੀ ਵਾਦੀ ਪੂਰੀ ਚੰਗੀ, ਤੋਰਾ ਤੋਰਾ ਪ੍ਰਿੰਟ ਫਰੰਟ ਇੱਕ ਨੰਬਰ ਆ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਹਾਂ ਬਹੁਤ ਚੰਗੀ ਬਾਈ, ਵਜਨ ਵੁਜਨ ਕੱਦ ਕੁੱਦ ਫੁੱਲ ਆ ਬੈੜ ਦਾ, ਖੜਨੀ ਖੁੜਨੀ ਚੌਂਕ ਦੇ ਡਾਕਟਰ ਕਹੇ ਜੀ।
ਸਹੀ ਆ। ਇਹਦਾ ਮੁੱਲ ਜਾਇਜ਼।
ਮੁੱਲ ਇਹਦਾ ਵੀ 67000 ਰੁਪਏ ਲਵਾਂਗੇ ਬਈ, ਮੁੱਲ 75000 ਇਹਦਾ ਲੈ।
ਠੀਕ ਆ,
ਕਿਸੇ ਨੇ ਨਹੀਂ ਪਾ ਦੇਣੇ ਯਾਰ ਡਾਕਟਰ ਜਿਹੜੇ ਦੇ ਤੇ ਅੱਜ ਇਹ ਜਿਹੇ, ਜਿੱਥੇ ਮਰਜ਼ੀ ਪਈ ਜਾਣ ਯਾਰ ਫਿਰ ਮੁੱਲ ਤਾਂ।
ਮੁੱਲਾਂ ਦੇ ਚੱਕਰਾਂ 'ਚ ਪੈਣਾ ਬਾਈ ਕਹਿੰਦਾ 75 ਸਾਲ 67000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ।
ਹਾਂ
ਬੱਚੀ ਵਾਲੀ ਵਹਿੜ ਆ ਬਾਈ, ਮੰਗ ਫੁੱਲ ਆ, ਮਿਲਦੀ ਘੱਟ।
ਹਾਲਾ ਬੱਚਿਆਂ ਵਾਲਾ ਭਾਲਦਾ ਜੇ, ਤਿੰਨਾਂ ਮਗਰੀ ਬੱਚੀਆਂ ਬਈ ਯਾਰ, ਬੱਚੀਆਂ ਵੀ ਆਏ ਨੀ ਵੀ ਉਹੀ ਆ, ਪੂਰਾ ਬਰੀਡ ਵਾਲੀਆਂ ਬੱਚੀਆਂ ਚੰਗੀਆਂ,
ਸਹੀ ਆ, ਸਹੀ ਗੱਲ ਆ ਬਾਈ। ਬਾਕੀ ਲੇਵੇ ਦੀ ਫਿਟਨੈਸ ਚੈੱਕ ਕਰੋ, ਕਿਆ ਬਾਤ।
ਕੁਆਲਿਟੀ ਬਾਹਲੀ ਆ ਬਈ ਯਾਰ ਬੈਠ ਚ, ਠੰਡੀ ਠੁੰਡੀ ਤੇ ਬਾਹਲੀ ਆ, ਜਿਵੇਂ ਮਰਜ਼ੀ ਬੈਠਾ ਰਹੀ ਲੈ।
ਨਾੜਾਂ ਨੂੜਾਂ ਕਰਮਾਂ ਲੈ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀ ਆ, ਬੜੀ ਚੰਗੀ ਚਵਾਈ ਆ ਹਨਾ, ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ ਬਾਈ।
ਚਵਾਈ ਦਾ ਡਾਕਟਰ ਇੱਕ ਨੰਬਰ ਵਾਲਾ, ਚਵਾਈ ਦਾ ਡਾਕਟਰ ਇੱਕ ਨੰਬਰ ਵਾਲਾ। ਲਾ ਮਗਰੇ ਥਾਂ ਦਿਖਾ ਚਵਾਈ,
ਇੱਕ ਨੰਬਰ ਚੋਣ ਆ ਬਈ ਕਰਮਾਂ ਦਾ, ਇੱਕ ਨੰਬਰ। ਬੜੀ ਮੋਟੀ ਮੋਟੀ ਚਵਾਈ ਆ ਨਾ, ਗੰਨੇ ਦੀ ਚਵਾਈ ਆ।
ਚਵਾਈ ਦਾ ਇੱਕ ਨੰਬਰ ਡਾਕਟਰ ਥੱਲੇ ਤਾਂ
ਕਿੰਨੀਆਂ ਧਾਰਾਂ ਮਾਰੀਆਂ ਦੁੱਧ ਦੇਖੋ ਲੈ, ਇੱਕ ਨੰਬਰ ਚਵਾਈ, ਇੱਕ ਨੰਬਰ, ਕਿਆ ਬਾਤ ਆ। ਨਿਬੜਦੀ ਆ ਚਵਾਈ ਦਾ ਕਿ ਨਹੀਂ।
ਚਵਾਈ ਚੂਈ ਦਾ ਇੱਕ ਨੰਬਰ ਹੋਊ ਡਾਕਟਰ, ਉਹ ਨੀ ਗੱਲ ਬਾਹਲਾ ਨਹੀਂ ਆਇਆ ਚੰਗਾ ਲੱਗਿਆ ਕੰਮ,
ਥਣ ਥੁਣ ਬਾਹਲਾ ਚੰਗਾ ਲੱਗਿਆ, ਫਿੱਟ ਫਿੱਟ ਲੇਵਾ। ਬਾਕੀ ਮੁੱਲ ਜਮਾਂ ਜਾਇਜ਼ ਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ। ਜਾਤ ਵਾਲੀ ਆ, ਬਰੀਡ ਵਾਲੀ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ।
ਬਹੁਤ ਚੰਗੀ ਡਾਕਟਰ।
ਅੱਗੇ ਆ ਗਈ 3 ਨੰਬਰ ਤੇ, ਇਹ ਕਿਹੜਾ ਸੂਆ ਸੂਈ ਆ?
ਇਹ ਵੀ ਦੂਜੇ ਬਈ ਮਗਰ ਇਹਦੇ ਹੀ ਬੱਚੇ, ਇਹ ਵੀ ਕੱਲ ਇਕੱਠੇ ਹੀ ਦੋ ਕਵਾਈ ਦੇ ਦੀਆਂ।
ਓਕੇ,
ਤੇ ਦੁੱਧ ਦਾ 16 17 ਕਿਲੋ ਪਲੋ ਤਾਂ 17 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਠੀਕ ਹੈ ਬਾਈ।
ਠੰਡੀ ਸੀ ਲਈ ਲੇਵਾ ਦੇ ਡਾਕਟਰ, ਥਣ ਥਣ ਦੇ ਮੂਹਰੋਂ ਕਹੇ ਜਿਹੇ ਲੈ,
ਆਰਡਰ ਦੇਖੋ ਬਾਈ ਕਮਾਲ ਦਾ, ਫਿੱਟ ਫਿੱਟ ਪਈ ਆ। ਲੇਵਾ ਦੇਖੋ ਲੈ, ਮੁੱਠੀ ਵਾਲਾ ਥਣ ਗੁਲਾਬੀ ਥਣ,
ਠੰਡੀ ਸੀ ਬਥੇਰੀ ਆਈ ਬਹਿ, ਕੋਈ ਚੱਕਰ ਨਹੀਂ ਡਾਕਟਰ ਲੈ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਦੁੱਧ ਯਾਰ ਦੁੱਧ ਤਾਂ ਉਹ ਕਹਿੰਦਾ ਵੱਧ ਹੀ ਦੇ ਦੂ ਬੈਠ, 18 19 ਕਿਲੋ ਦੇ ਦੂ, 17 ਮੰਨ ਕੇ ਕੱਦ ਵਾਲੀ ਆ, ਮਗਰ ਬੱਚੀ ਆ, ਬਹੁਤ ਚੰਗੀ ਬਈ, ਆ ਵੀ ਬੈਠ ਬਹੁਤ ਚੰਗਾ ਦੂਜਾ ਸੂਆ।
ਬੱਚੀ ਵੀ ਬਹੁਤ ਚੰਗੀ ਆ ਯਾਰ ਹਨਾ। ਸਹੀ ਗੱਲ, ਬੱਚਾ ਦੇਖੋ ਮਗਰ। ਤੇ
ਥੱਬੇ ਵਾਲੇ ਵੈਸੇ ਸਾਫ਼ ਕਰੀ ਆ ਬੋਲੇ ਵੀ ਇਹਨਾਂ ਦੇ ਕੱਢੇ ਵੇ ਤਿੰਨ ਤਿੰਨ ਚਾਰ ਚਾਰ ਕਿਲੋ ਬੜਾ
ਬਾਕੀ ਜਰਸੀ ਆ, ਜਰਸੀ ਦੀ ਮੰਗ ਤਾਂ ਵੈਸੇ ਹੀ ਜ਼ਿਆਦੇ ਆ।
ਬਹੁਤ ਜ਼ਿਆਦਾ ਇਹਨਾਂ ਦੀ ਯਾਰ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ। ਵੱਡੀ ਗੱਲ ਆ ਨਾ, ਫੈਂਟ ਚੰਗੀ ਆ ਜਾਂਦੀ ਹੈ।
ਕੁਆਲਿਟੀ ਵਧੀਆ ਬਈ, ਮਾਰਕੀਟ ਵਾਲੀ ਹੈ ਰੰਗ ਦੀ ਤੇ।
ਹਾਂ, ਸਹੀ ਹੈ।
ਹਾਂ ਲੈ ਬਾਈ, ਜੇਰਾਂ ਜੂਰਾਂ ਦਾ ਕੰਪਲੀਟ ਹੈ ਯਾਰ ਬੜਾ।
ਠੀਕ ਆ ਬਾਈ। ਇਹਦਾ ਮੁੱਲ ਵੀਰੇ ਜਾਇਜ਼?
ਇਹਦਾ ਮੁੱਲ 65,000 ਕਰਾ ਲਿਆ, 57,000 ਰੁਪਏ ਲਵਾਂਗੇ ਬਾਈ, ਬਸ ਮਰਜ਼ੀ ਦੀ
ਮੁੱਲ ਕਰਾਉਣਾ ਬਾਈ ਕਹਿੰਦਾ 65 ਕਰਾ ਲਓ, 57,000 ਰੁਪਏ ਲੈਣਾ ਹੀ।
ਹਾਂ।
ਠੀਕ ਆ, ਲੈਣ ਵਾਲੇ ਰੇਟ ਹੀ ਆ ਬਾਈ ਕਹਿੰਦਾ, ਆਪਾਂ ਮੁੱਲ ਆ ਜਿਹੜਾ ਮੁੱਲ ਤਾਂ ਫਿਰ ਬਾਈ ਕਹਿੰਦਾ ਵੀ 65 ਕਰਾ ਲਓ ਹਨਾ ਬਾਈ।
ਮੁੱਲਾਂ ਦੇ ਚੱਕਰਾਂ 'ਚ ਨਹੀਂ ਪੈਣਾ ਬਾਈ ਯਾਰ। ਹਾਂ, ਮੁੱਲ ਕਰਾਉਂਦਾ ਅਗਲਾ 65 ਕਰਾ ਲੇ ਬਾਈ, ਜਿਹਨੇ ਮੁੱਲ ਹੀ ਕਰਾਉਣਾ।
ਸਹੀ।
ਇਹ ਜਿਹੜਾ ਛੋੜ ਹੀ ਹੋਊ।
ਠੀਕ ਆ।
ਮਾਨਤਾਨ ਵੀ ਨਹੀਂ ਹੋਣਾ, ਐਵੇਂ ਅਗਲਾ ਕਹੀ ਜਾ ਮਾਨਤਾਨ ਕਰ ਇਹ ਰੇਟਾਂ ਚੋਂ ਨਾ। ਉਹ ਕੰਮ ਨਹੀਂ ਡਾਕਟਰ ਆਪਣਾ।
ਸਹੀ ਗੱਲ ਆ। ਐਂ ਬਹਿ ਜਾ, ਕੋਈ ਚੱਕਰ ਮਾਰਦੇ।
ਕੋਈ ਚੱਕਰ ਨਹੀਂ ਡਾਕਟਰ।
ਠੰਡੀ ਸੀਲ ਸਾਊ ਫੁੱਲ ਆ।
ਬੌਲਾ ਹੀ ਮਾਰਦੀ ਹੈ ਜਿਹਦਾ ਬੈਠ।
ਚਵਾਈ ਬੜੀ ਪੋਲੀ ਆ ਯਾਰ ਹਨਾ।
ਚਵਾਈ ਚੂਈ ਦਾ ਇੱਕ ਨੰਬਰ ਡਾਕਟਰ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ।
ਹਜੇ ਆਪਣਾ ਅਜੇ ਨਿਕਲਿਆ ਸਾਰਾ ਮੁੱਠੀਆਂ ਖਾਣਾ ਡਾਕਟਰ ਪੂਰਾ ਚੰਗਾ।
ਸਹੀ ਗੱਲ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ ਨਾ।
ਇਹ ਜਮਾ ਸਾਫ ਕਰੀ ਡਾਕਟਰ, ਇਹਦਾ ਬਾਹਲੀ ਦੁੱਧ ਤੇ ਖਰੀ ਨਿਕਲਣੇ ਬੱਚੇ ਨੇ।
ਇੱਕ ਨੰਬਰ ਚਵਾਈ।
ਥੱਲੇ ਦਾ ਯਾਰ ਤੇ ਥਣਾ ਥਣਾ ਤੇ ਇੱਕ ਨੰਬਰ ਆਉਣਾ ਬੜਾ ਜੇਰਾ ਜੁਰਾ ਉਹ ਤਾਂ ਨਹੀਂ ਗੱਲ ਰੂ।
ਸਹੀ ਹੈ ਬਾਈ।
ਬਾਕੀ ਵਾਲਾ ਵੀ ਤਸੱਲੀ ਕਰ ਲੈ ਬਾਈ ਯਾਰ।
ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।